ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ।
ਹਾਂਜੀ,
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਕਿਵੇਂ ਹੋ ਸਾਰੇ? ਆਇਓ ਸਾਰੇ ਵਧੀਆ ਹੋਏ ਤੇ ਸਾਰਿਆਂ ਦੀਆਂ ਗਰਮੀ ਦੀਆਂ ਛੁੱਟੀਆਂ ਵਧੀਆ ਲੰਘੀ ਜਾਂਦੀਆਂ ਹੋਣਗੀਆਂ। ਗਰਮੀ ਨੇ ਵੀ ਆਪਣਾ ਕਹਿਰ ਪੂਰਾ ਕਰਾਇਆ ਹੋਇਆ। ਤੇ ਅੱਜ ਅਸੀਂ ਚੱਲੇ ਆ ਮੋਗੇ, ਤੇ ਮੋਗੇ ਲੱਗੀ ਹੋਈ ਆ ਬਾਈਕ ਦੀ ਮੰਡੀ, ਕਿਉਂਕਿ ਹਰੇਕ ਸੰਡੇ ਇੱਥੇ ਲੱਗਦੀ ਹੈ ਮੰਡੀ। ਤੇ ਆਪਣੇ ਲਈ ਲੈਣੀ ਇੱਕ ਬਾਈਕ, ਤੇ ਹੁਣ ਜਾ ਕੇ ਦੇਖਦੇ ਆ ਕੋਈ ਵਧੀਆ ਜੀ। ਤੇ ਕਮੈਂਟ ਸੈਕਸ਼ਨ 'ਚ ਜਾ ਕੇ ਤੁਸੀਂ ਜ਼ਰੂਰ ਦੱਸਣਾ ਵੀ ਕਿਹੜੀ ਲਈਏ, ਕਿਹੜੀ ਨਾ ਲਈਏ। ਤੇ ਫਿਲਹਾਲ ਦੇਖਣ ਹੀ ਜਾਣਾ ਵਾ ਜਿਹੜੀ ਵਧੀਆ ਵਾ, ਐਵਰੇਜ ਨੂੰ ਵੀ ਵਧੀਆ ਹੋਵੇ, ਬਾਕੀ ਇੱਦਾਂ ਚਲਾਉਣ ਨੂੰ ਵੀ ਵਧੀਆ ਹੋਵੇ,
ਜੋ ਬੈਸਟ ਹੋਊਗੀ, ਜੋ ਤੁਸੀਂ ਕਹੋਗੇ ਉਹ
ਜੋ ਵੀ ਆਪਾਂ ਨੂੰ ਬੈਸਟ ਰਹੂਗੀ ਆਪਣੇ ਲਈ। ਪਹਿਲਾਂ ਤਾਂ ਸੀਗੀ ਸਪਲੈਂਡਰ, ਵਧੀਆ ਉਹਨੇ ਰਿਸਪੌਂਸ ਦਿੱਤਾ ਆ, ਉਹ ਥੋੜਾ ਜਿਹਾ ਹੋ ਗਈ ਗੜਬੜ। ਤੇ ਹੁਣ ਦੇਖਦੇ ਆ ਕੋਈ ਵਧੀਆ ਰੇਟ ਤੇ ਆਪਾਂ ਨੂੰ ਫਿਕਸ ਰੇਟ ਤੇ ਮਿਲ ਜਾਵੇ। ਤੇ ਮੌਸਮ ਅੱਜ ਬੱਦਲਵਾਈ ਥੋੜੀ ਹੋਈ ਆ। ਸੋ ਮਿਲਦੇ ਆ ਤੁਹਾਨੂੰ, ਜਾ ਕੇ ਦਿਖਾਉਂਦੇ ਆ ਆਪਣੇ ਮੋਗੇ ਦੀ ਮੰਡੀ। ਇਹ ਆ ਗਿਆ ਆਪਣਾ ਬੁੱਗੀਪੁਰਾ ਬਾਈਪਾਸ, ਇੱਥੇ ਲੱਗਦੀ ਆਪਣੇ ਟਰੈਕਟਰ ਦੀ ਮੰਡੀ।
ਜਿਹੜੇ ਸਾਰੇ ਟਰੈਕਟਰਾਂ
ਜਿਸ ਕਿਸੇ ਨੇ ਵੀ ਲੈਣੇ ਹੋਣ ਇੱਥੋਂ ਆ ਕੇ ਵਧੀਆ ਰੇਟ ਤੇ ਤੇ ਵਧੀਆ ਕੰਡੀਸ਼ਨ 'ਚ ਲੈ ਸਕਦਾ।
ਉੱਧਰਲੇ ਪਾਸੇ ਟਰੈਕਟਰ ਹੀ ਟਰੈਕਟਰ ਹੁੰਦੇ ਆ।
ਤੇ ਆਪਾਂ ਜਾਣਾ ਆ ਅੱਗੇ ਇਸ ਤੋਂ।
ਆਪਾਂ ਬਾਜ਼ਾਰ ਵੱਲ ਜਾਣਾ, ਬਾਜ਼ਾਰ 'ਚ ਜਾ ਕੇ ਦੇਖਾਂਗੇ। ਉੱਧਰ ਬਾਈਕ ਦੀ ਮੰਡੀ ਹੁੰਦੀ ਆ, ਗੱਡੀਆਂ ਦੀ ਮੰਡੀ ਹੁੰਦੀ ਆ, ਉੱਧਰ ਚੱਲਦੇ ਆ ਆਪਾਂ, ਉੱਧਰ ਜਾ ਕੇ ਦੇਖਦੇ ਆ। ਆ ਜੀ ਕਾਰ ਬਾਜ਼ਾਰ, ਜਿਨ੍ਹਾਂ ਦੀ ਵੀ ਮੰਡੀ ਲੱਗੀ ਹੋਈ ਆ। ਸੌਰੀ, ਲੇਟ ਹੋ ਗਏ ਥੋੜਾ ਜਿਹਾ, ਪਿੱਛੇ ਜ਼ਿਆਦੇ ਗੱਡੀਆਂ ਸੀ ਆ ਦੇ ਇੱਧਰ ਵੀ।
ਆਉਂਦੇ ਵਕਤ ਦਿਖਾਵਾਂਗੇ। ਇੱਧਰ ਵੀ ਆ ਜੀਪਾਂ ਦੀ ਪਰਚੇਸਿਸ, ਬਲੈਰੋਸ ਖੜੀਆਂ ਨੇ।
ਲਓ ਜੀ, ਪਹੁੰਚ ਗਏ
ਲਓ ਜੀ, ਅੱਜ
ਬਾਈਕ ਦੀ ਮੰਡੀ। ਉਹ ਤੇਰੀ ਭੈਣ,
ਬਸ ਫਿਰ ਨਹੀਂ ਸੀਗਾ,
ਇਹ ਮੱਚ ਗਿਆ ਸੀਗਾ, ਧੂੰਆਂ ਨਿਕਲ ਗਿਆ ਤਾਂ ਚਲੋ ਕੋਈ ਨਹੀਂ।
ਵੀ ਤਾਂ ਰਹੇ ਨਹੀਂ ਯਾਰ, ਗਰਮੀ ਨਾਲ ਸਾਰੇ ਭਿੱਜੇ ਪਏ ਆ। ਤੇ ਟ੍ਰੈਫਿਕ ਵੀ ਅੱਜ ਬਹੁਤ ਜ਼ਿਆਦੇ ਆ, ਕਦੇ ਕਿੱਥੇ ਬ੍ਰੇਕ ਲਾਓ, ਕਦੇ ਕਿੱਥੇ ਲਾਓ। ਹੁਣ ਚੱਲੇ ਆਪਾਂ ਬੋਸਿੰਗ ਵਾਲੇ ਮਾਸੀ ਦੇ ਮੁੰਡੇ ਕੋਲ, ਉੱਥੇ ਉਹਨੂੰ ਨਾਲ ਲੈ ਕੇ ਆਵਾਂਗੇ, because ਉਹਨਾਂ ਨੂੰ ਕੋਈ ਜਾਣ ਪਛਾਣ ਵਾਲਾ ਹੈਗਾ ਹੋਇਆ, ਸਰਵਿਸ ਵਧੀਆ ਦਿੰਦੇ ਆ। ਚੱਲਦੇ ਹਾਂ ਬੋਸਿੰਗ ਵਾਲੇ ਚ, ਤੇ ਦਿਖਾਉਂਦੇ ਆ ਤੁਹਾਨੂੰ ਲੱਗਦਾ ਹੈ।
ਕਾਲੇ ਹੋ ਗਏ।
ਲਓ ਜੀ, ਸਾਡੇ ਲਈ ਆ ਗਈਆਂ, ਆ ਗਈਆਂ ਬਈ ਕੈਸ਼, ਇਹ ਸਕੈਸ਼ ਤੇ ਨਾਲ ਆ ਗਏ ਬਿਸਕੁਟ। ਇਹ ਤਾਂ ਕੀ ਲੋੜ ਸੀ, ਚੱਲ ਫੇਰ ਵੀ ਅਸੀਂ ਖਾ ਹੀ ਲੈਂਦੇ ਆ। ਲਓ ਜੀ, ਆ ਗਈ ਆ ਚਾਹ ਤੇ ਚੱਕੋ ਸਰ।
ਹਾਂਜੀ, ਇੱਥੋਂ ਨਿਕਲ ਗਏ ਆਪਾਂ ਮੋਗੇ ਵੱਲ ਨੂੰ ਫੇਰ। ਹੁਣ ਮਾਸੀ ਦਾ ਮੁੰਡਾ ਨਾਲ ਚੱਕ ਲਿਆ। ਹਾਂ ਬਈ, ਕਿਵੇਂ ਆ? ਹੋਰ ਠੀਕ ਆ ਬਾਈ ਜੀ?
ਬਾਈ ਜੀ।
ਬਾਈ ਜੀ ਦਾ ਕਿੱਧਰ ਧਿਆਨ ਆ? ਤੇ ਮੌਸਮ ਦਿਖਾਓ ਸਾਰਿਆਂ ਨੂੰ। ਮੌਸਮ ਬਹੁਤ ਦਿਨਾਂ ਬਾਅਦ ਅੱਜ ਬਦਲੋ ਬਦਲੀ ਹੋਣ ਵਾਲਾ, ਮੀਂਹ ਵੀ ਪੂਰਾ। ਇਹ ਆਪਾਂ ਆ ਗਏ ਆ ਮੋਗੇ ਦੀ ਮੰਡੀ, ਜਿੱਥੇ ਮਿਲਦੇ ਆ ਵਧੀਆ ਮੋਟਰਸਾਈਕਲ। ਤੇ ਹੁਣ ਇੱਥੇ ਆਪਾਂ ਦੇਖਦੇ ਆ ਵੀ ਵਧੀਆ ਜਿਹਾ ਮਿਲ ਜੇ ਆਪਾਂ ਨੂੰ। ਅਲੱਗ ਅਲੱਗ ਦੇ ਆਪਾਂ ਟਰਾਈ ਕਰਾਂਗੇ, ਜਿਹਦੇ ਵਧੀਆ ਮਿਲ ਗਿਆ। ਹਾਂ ਬਈ, ਬੋਲਟ ਖੜੇ ਆ ਨਵੇਂ ਨਵੇਂ ਵਧੀਆ ਵਧੀਆ ਕੰਡੀਸ਼ਨ ਦੇ। ਬਾਕੀ ਸ਼ੋਅ ਹੀ ਉੱਪਰ ਹੁੰਦੇ ਆ, ਆਪਾਂ ਦੇਖ ਕੇ ਲਵਾਂਗੇ ਵਿੱਚੋਂ ਜਿਹਦਾ ਇੰਜਨ ਵਧੀਆ ਹੋਇਆ ਜਾਂ ਹੋਰ ਹਾਲਤ ਵਧੀਆ ਹੋਵੇ। ਦੱਸ ਵੀ ਗੁਰੂ, ਆਪਾਂ ਨੂੰ ਕਿਹੜਾ ਲੈਣਾ ਚਾਹੀਦਾ?
ਦੇਖ ਕੇ ਪਤਾ ਲੱਗੂ ਹਜੇ।
ਨਹੀਂ, ਦੇਖ ਕੇ ਪਤਾ ਫੇਰ ਵੀ ਕੋਈ ਤਾਂ ਆਪਣੀ ਰਾਏ ਦੇਣੀ ਚਾਹੀਦੀ ਅਲੱਗ-ਅਲੱਗ।
ਅਲੱਗ ਅਲੱਗ ਰਹੇ ਉਹ ਦੇਣਗੇ।
ਸਾਰਿਆਂ ਨੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਆਹ ਤਾਂ ਪੂਰਾ ਹੀ ਨਵਾਂ ਪਿਆ। ਆਹ ਤਾਂ ਮੈਂ ਕਿਹਾ ਪੂਰਾ ਹੀ ਨਵਾਂ ਪਿਆ। ਆ ਵੀ ਇੱਕ ਖੜਾ। ਲਓ ਜੀ, ਹੁਣ ਉੱਥੋਂ ਆਪਾਂ ਆ ਗਏ ਆ। ਸਹੀ ਹੈ, ਸਹੀ ਵੈਸੇ ਕੋਈ ਲੱਗਿਆ ਨਹੀਂਗਾ। ਤੇ ਇੱਕ ਦੋ ਵੇਖੇ ਕਿ ਰੇਟ ਵੀ ਸਹੀ ਸੀਗੇ, ਬਟ ਉਹਨਾਂ ਦੀ ਕੰਡੀਸ਼ਨ ਥੋੜੀ ਜਿਹੀ ਖਰਾਬ ਸੀ, ਧੂੰਆਂ ਮਾਰਦੇ ਸੀ। ਤੇ ਹੁਣ ਚਲੋ ਦੇਖਦੇ ਹਾਂ, ਆਪਾਂ ਜਗਰਾਉਂ ਤੋਂ ਵੀ ਟਰਾਈ ਕਰਾਂਗੇ ਇੱਕ ਵਾਰ, ਜੇ ਉੱਥੋਂ ਸਹੀ ਮਿਲ ਗਏ। ਪਹਿਲਾਂ ਵਾਲਾ ਹੈਗਾ ਜਗਰਾਉਂ ਤੋਂ ਲਿਆ ਸੀਗਾ। ਤੇ ਹੁਣ ਚੱਲਦੇ ਹਾਂ, ਇੱਕ ਦੋ ਹੋਰ ਕਿਤੇ ਮਿਲ ਗਿਆ ਸਹੀ ਆਪਾਂ ਨੂੰ। ਇਹ ਅਦਰਵਾਈਜ਼ ਨੈਕਸਟ ਸੰਡੇ ਨੂੰ ਲੱਗਦੀ ਹੁੰਦੀ ਹੈ ਇਹ, ਸੰਡੇ ਨੂੰ ਚੱਲਾਂਗੇ, ਉੱਥੇ ਵੇਖਾਂਗੇ ਆਪਾਂ। ਤੇ ਹੁਣ ਚੱਲਦੇ ਹਾਂ ਬਾਜ਼ਾਰ ਨੂੰ, ਦੇਖਦੇ ਹਾਂ ਉੱਥੇ ਜੇ ਕੋਈ ਮਿਲ ਗਿਆ।
ਦੇਖਦੇ ਆ ਕੋਈ
ਕਿੱਧਰ ਹੁਣ?
ਇੱਧਰ।
ਹਾਂ ਹਾਂ ਵੀ, ਕਿਵੇਂ ਸਮਾਈਲਾਂ ਕੱਢੀਆਂ ਮੈਂ ਵੀ ਨੂੰ ਦੇਖ ਕੇ।
ਠੀਕ।
ਸਮਾਈਲ ਦੇਖੋ ਕਿਵੇਂ ਪਾਈ ਦੀ ਉਹ ਤੇ ਖਾਤਰਦਾਰੀ ਪਾਈ ਹੈ ਬ੍ਰਾਂਡ ਚ ਕਸੇ ਗੁੱਸੇ ਚ ਹੋਇਆ ਵਰਤਾ। ਇੱਥੇ ਰੱਖ, ਇਹਨੂੰ ਕਹਿੰਦੇ ਆ ਖਾਤਰਦਾਰੀ। ਇਧਰੋਂ ਟੈਸਟ ਲੈ ਰਹੇ ਆ ਬਾਈ ਜੀ ਦਾ ਆਪਣਾ ਡਰਾਈਵਿੰਗ ਦਾ। ਫਿਲਹਾਲ ਤਾਂ ਹਜੇ ਵੀਹ ਦੀ ਸਪੀਡ ਤੇ ਰੱਖਿਆ, ਮੈਂ ਕਿਹਾ ਕੋਈ ਨਾ ਹੌਲੀ ਚੱਲ, ਰਾਹ ਵੀ ਦੂਸਰਾ ਹੀ ਖੇਤਾਂ ਵਾਲਾ।
ਰਾਹ ਨਹੀਂ ਗਾ ਚੰਗਾ।
ਹਾਂ, ਨਹੀਂ ਚੰਗਾ ਤੇਰੇ ਲਈ ਚੰਗਾ, ਮੇਰੇ ਲਈ ਤਾਂ ਠੀਕ ਹੀ ਆ। ਤੇਰੇ ਲਈ ਚੰਗਾ, ਮੇਰੇ ਤੇ ਤਾਂ ਖੁੱਲਾ ਚਾਹੀਦਾ। ਤੇ ਹੁਣ ਦੇਖਦੇ ਆ ਬਾਈ ਕਿਵੇਂ ਮੂਡ ਤੇ ਕੱਟ ਕਰਦਾ।
ਬਾਈ ਜੀ ਗੇਅਰ ਵੀ ਕੱਢ ਲਈਦਾ ਹੁੰਦਾ ਪੰਜਵੇਂ ਤੋਂ ਹੈ ਬਾਈ ਜੀ?
ਐਡਾ ਕੋਈ ਹੈ ਨਹੀਂ ਗਾ ਚੱਕਰ ਗੇਅਰ ਦਾ, ਲੈ
ਨਹੀਂ ਬਾਈ ਜੀ, ਇਹ ਕਾਨੂੰਨਾਂ ਜਾਂ ਪੰਜਵੇਂ ਗੇਅਰ 'ਚ ਵੀਹ ਦੀ ਸਪੀਡ ਤੇ।
ਨਾਰਮਲ ਆ।
ਨਾਰਮਲ ਨਹੀਂ ਆ ਇਹ, ਆਪਣੇ ਲਈ ਨਾਰਮਲ ਆ ਪਰ ਗੱਡੀ ਲਈ ਤਾਂ ਧੱਕਾ ਹੀ ਆ।
ਗੱਡੀ ਦੇ ਕਹਿੰਦੀ ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਹਾਂ ਧੱਕਾ ਨਾ ਕਰੋ ਯਾਰ। ਹਵਾ ਤਾਂ ਇੱਥੇ ਰੋਕ ਲੈ, ਚੱਲ ਕੋਈ ਨਾ, ਅੱਗੇ ਸਕਾਰਪੀਓ ਆ ਰਹੀ ਹੈ, ਤੂੰ ਪਹਿਲੇ ਰੋਕ ਲੈ ਇੱਥੇ, ਕੋਈ ਨਾ।
ਬੜਾ ਤੇਜ਼ ਆਉਂਦਾ ਤੂੰ ਬਲੈਰੋ ਹੋਈ, ਤੇਜ਼ ਆਉਂਦਾ,
ਬਲੈਰੋ ਹਾਂ ਐ ਠੋਕਰ ਨਾ ਲੱਗ ਜੇ
ਛੱਲ ਕੇ ਤੁਰ ਜੂ, ਛੱਲ ਕੇ ਤੁਰ ਜੂ।
ਬਾਈ ਜੀ। ਇੱਥੇ ਆਪਾਂ ਖੜਾ ਗਏ। ਦੇਖੋ ਇੱਧਰ ਤਾਂ ਪੂਰਾ ਘੈਂਟ ਮੌਸਮ ਹੋਇਆ ਪਿਆ
ਤੇਰੇ ਦਸ ਮਿੱਤਰਾ ਵਾਣੀ ਕਿੰਜ ਬਦਲੀ।
ਯਾਰ। ਸੱਚ ਹਾਂ, ਇੱਕ ਹੋਰ ਗੱਲ ਕਰਨੀ, ਬਾਈਕ ਤਾਂ ਦੇਖ ਦੂ ਕੇ ਮੁੜੇ ਆ, ਬਾਈਕ ਦੇਖ ਕੇ ਮੁੜੇ ਆ, ਆਪਾਂ ਨੂੰ ਕੋਈ ਏਦਾਂ ਵਧੀਆ ਲੱਗੀ ਨਹੀਂ, because ਦੋ ਤਿੰਨ ਦਾ ਧੂੰਆਂ ਮਾਰਦੀ। ਹੁਣ ਚੱਲੇ ਆ ਪਿੰਡ, ਕੋਈ ਨਾ ਫੇਰ ਟਰਾਈ ਕਰ ਲਾਂਗੇ। ਚੀਜ਼ ਦੇਖ ਕੇ ਲੈਣੀ ਚਾਹੀਦੀ ਆ ਨਾ।
ਕੋਈ ਕਾਹਲੀ ਨਹੀਂ ਗੀ, ਏਦਾਂ ਕਾਹਲੀ ਨਹੀਂ ਕਰਨੀ ਗੀ ਕੋਈ, ਆਪਾਂ ਨਸਾਨ ਕਰ ਲਵੇ ਹੋਰ ਹਿਸਾਬ।
ਹੂੰ ਹੋਰ ਹਾਂ, ਉਹਦਾ ਜਿਹੜਾ ਨਾ ਸੀਗਾ ਉਹਦਾ ਇੰਜਨ ਵਗੈਰਾ ਵੀ ਹੋਣ ਵਾਲਾ, ਇੱਕ ਸਪਲੈਂਡਰ ਦੇਖਿਆ ਉਹ ਸੋਹਣਾ ਬਹੁਤ ਸੀਗਾ। ਕੋਈ ਨਾ ਹੋਰ ਦੇਖ ਲਾਂਗੇ।
ਉਹ ਤੂੰ ਸੋਹਣਾ ਬਣਾਇਆ ਸੀਗਾ, ਮੈਂ ਤੈਨੂੰ ਅੱਗੇ ਜਾਂਦੇ ਨੇ ਕਿਹਾ ਵੀ ਉੱਤੋਂ ਸੋਹਣਾ ਹੋਵੇ, ਵਿੱਚੋਂ ਇੰਜਣ ਦਾ ਕੁਝ ਨਾ ਹੋਵੇ, ਉਹ ਗੱਲ ਨਹੀਂ ਕੀ ਕਰਨੀ।
ਹੂੰ ਵਿੱਚੋਂ ਦਾ ਖੋਖਾ ਹੀ ਆ ਵਿੱਚੋਂ ਤੇ। ਹੂੰ ਕੋਈ ਨਾ ਹੁਣ ਹੋਰ ਦੇਖ ਲਾਂਗੇ ਆਪਾਂ, ਕੀ ਪਤਾ ਆਪਣੇ ਲਈ ਕੋਈ ਵਧੀਆ ਹੀ ਬਾਈਕ ਤੇ ਆ ਰਹੀ ਖੜੀ ਅਗਲੇ। ਵੈਸੇ ਨਾ ਕਮੈਂਟ ਸੈਕਸ਼ਨ 'ਚ ਤੁਸੀਂ ਜ਼ਰੂਰ ਦੱਸਣਾ ਸਾਰਿਆਂ ਨੇ ਕਿਹੜੀ ਬੈਸਟ ਰਹੂਗੀ, ਕਿਹੜੀ ਵਧੀਆ ਲਈਏ। ਵੀਡੀਓ 'ਚ ਆਪਾਂ ਦਿਖਾਇਆ ਹੋਇਆ ਜਿਹੜੀਆਂ ਜਿਹੜੀਆਂ ਉੱਥੇ ਮਾਡਲ ਖੜੇ ਸੀਗੇ ਨਵੇਂ ਪੁਰਾਣੇ ਸਾਰਿਆਂ ਦੇ, ਨਵੇਂ ਹੁੰਦੇ ਆ ਆਲਮੋਸਟ ਅੱਧੇ ਖੀੜੇ।
ਆਲਮੋਸਟ ਨਵੇਂ ਆ, ਬਾਕੀ ਸਪਲੈਂਡਰ ਥੋੜਾ ਜਿਹਾ ਜ਼ਿਆਦਾ ਸੀਗੇ, ਨੀਵੇਂ ਮਾਡਲ ਸੀਗੇ
ਹਾਂ ਡਾਊਨ ਮਾਡਲ ਸੀਗੇ। ਵੀਹ ਕੀ ਮਾਡਲ ਜੇ ਕੋਈ ਸੇਲ ਕਰਦਾ ਹੈ ਨਾ ਉਹ ਵੀ ਦੱਸਿਓ ਕੋਈ।
ਜੋ ਸੀਟੀ ਥੋੜੀ
ਤੇ ਜਿਹੜੇ ਆਪਣੇ ਹੈਗੇ ਆ ਜੁੜੇ ਆਪਣੇ ਨਾਲ ਪਿਆਰ ਕਰਨ ਵਾਲੇ ਆ, ਤੇ ਉਹ ਜ਼ਰੂਰ ਦੱਸਿਓ ਜੇ ਕੋਈ ਵੇਚਦਾ ਹੋਇਆ ਉਹਨਾਂ ਕੋਈ ਰਿਸ਼ਤੇਦਾਰ ਹੋ, ਕਿਉਂਕਿ ਘਰੇ ਚੀਜ਼ ਖੜੀ ਖੜੀ ਹੁੰਦੀ ਆ ਨਾ, ਉਹ ਵਧੀਆ ਮਿਲ ਜਾਂਦੀ ਆ ਆਪਾਂ ਨੂੰ। ਤੇ ਜਿਵੇਂ ਉਹ ਫਾਈਨੈਂਸ ਵਾਲੇ ਜਾਂ ਹੋਰ ਡੀਲਰ ਆ, ਉਹਨਾਂ ਕੋਲ ਥੋੜਾ ਜਿਹਾ ਮੋਡੀਫਿਕੇਸ਼ਨ ਕੀਤਾ ਮਾਲ ਹੋਇਆ ਹੁੰਦਾ ਵੀ ਟੁੱਟਿਆ ਫੁੱਟਿਆ ਜਿਹਾ ਹੁੰਦਾ, ਉਹ ਸਹੀ ਕਰਕੇ ਉਹ ਵੇਚ ਦਿੰਦੇ ਆ। ਉਹ ਤਾਂ ਹੂੰ
ਉਹਦਾ ਉੱਤੇ ਸਪਰੇਅ ਵੀ ਵੱਜੀ ਹੋਈ ਸੀਗੀ, ਬਲੈਕ ਕਲਰ ਦੀ ਸਪਰੇਅ ਨਾ, ਜਿੱਥੇ ਬਲੈਕ ਕਲਰ ਸੀਗਾ ਤੇ ਸਪਰੇਅ ਵੱਜੀ ਹੋਈ ਸੀ।
ਤੇ ਹੂੰ ਪਰ ਮੌਸਮ ਵੀ ਪੂਰਾ ਘੈਂਟ ਹੋਇਆ ਯਾਰ। ਉਹ ਇਹ ਤਾਂ ਸਹੀ ਚਲਾ ਰਿਹਾ ਹਜੇ ਤੱਕ ਤਾਂ, ਮੈਂ ਜਿਹੜਾ ਸਹੀ ਸਲਾਮਤ ਬੈਠਾ ਨਾ ਬਈ ਓਕੇ ਆ, ਲਬੋ ਡਰਾਈਵਰੀ ਇਹਦੀ ਓਕੇ ਆ, ਬਾਕੀ ਅੱਗੇ ਕਹਿ ਨਹੀਂ ਸਕਦੇ ਹਨਾ ਵੀ।
ਮੈਂ ਫਿਲੀਪੀਨ ਚ ਡਰਾਈਵਰੀ ਕਰਕੇ ਆਇਆ।
ਫਲਪੀਨ ਤੇ ਡਰਾਈਵਰੀ ਕੀਤੀ ਹੋਈ ਹੈ, ਫਲਪੀਨ ਨਹੀਂ ਹੈ, this is a Punjab. ਇੱਧਰ ਲੋਕ ਹਾਂ, this is a Punjab, ਲੋਕ ਸਿੱਧੇ ਹੀ ਚੱਲਦੇ ਆ ਇੱਧਰ।
That's why I don't drive. Yeah, I know that. That's why I don't drive.
ਉਧਰ ਰੂਲਸ ਆਰ ਰੂਲਸ, ਇੱਧਰ ਰੂਲਸ are not rules.
ਕਹਾਂਗੇ ਅਗਲਾ ਨਹੀਂ ਡੱਕਦਾ, ਅਗਲਾ ਪੁੱਠੇ ਪਾਸੇ ਆ ਕੇ ਮਾਰ ਜਾਂਦਾ।
ਹੂੰ ਆਪਾਂ ਰੱਖ ਲੈਣੇ, ਗਾਂਹ ਵਾਲਾ ਨਹੀਂ ਕਰਦੇ। ਹਾਂ ਤੇ ਆ ਯਾਰ ਇੱਕ ਪਾਈ ਪਈ ਹੈ ਨਾ ਆਪਣੇ ਮਿਰਰ ਤੇ, ਅੱਗੇ ਦੀ ਅੱਗੇ ਇੰਨੀ ਕੁ ਸੀਗੀ, ਅੱਗੇ ਦੀ ਅੱਗੇ ਆ ਵੱਧ ਗਈ ਆ। ਇਹਦਾ ਹੱਲ ਦੱਸਿਓ ਕੀ ਆ? ਵੈਸੇ ਤਾਂ ਕੋਈ ਹੈ ਨਹੀਂਗਾ, ਨਵੀਂ ਪਊਗਾ, ਫਿਰ ਵੀ ਵੀ ਅੱਗੇ ਨਾ ਵਧੇ, ਵੀ ਇਦਾਂ ਦਾ ਕਿਸੇ ਕੋਲ ਸੋਲੂਸ਼ਨ ਹੋਵੇ।
ਹਵਾ ਚੱਲ ਰਹੀ ਆ ਤੇ ਮੀਂਹ ਦੱਸਿਓ ਕਿੱਧਰ ਕਿੱਧਰ ਪੈ ਗਿਆ। ਆਪਣੇ ਤਾਂ ਇੱਧਰ ਯਾਰ ਹਨੇਰੀ ਚੱਲ ਰਹੀ ਆ, ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਤੇ ਮੀਂਹ।
Channel my Sakkarpara Sakkarpara Sukarpa sacrifice sacrifice.